ਧੰਨਵਾਦ ਕਰਦਾ ਕਿ ਜਿਹਨੇ ਸਾਨੂੰ ਬੁੱਧੀ ਦਿੱਤੀ ਸੀਗੀ ਕਿ ਇਸ ਪਾਰਟੀ ਨਾਲ ਅਸੀਂ ਜੁੜੇ। ਅੱਜ ਬਹੁਤ ਹੀ ਮਤਲਬ ਕਿ ਸਾਡੇ ਸਤਿਕਾਰਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਹਲਕੇ ਦੇ ਵਿਧਾਇਕ ਭਾਜੀ ਬਲਕਾਰ ਸਿੰਘ ਜੀ, ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ, ਦੁਆਬੇ ਦੇ ਇੰਚਾਰਜ ਭੈਣ ਜੀ ਹਰਪ੍ਰੀਤ ਕੌਰ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਤੇ ਸ਼ਹਿਰੀ ਤੇ ਸਾਡੇ ਲੋਕ ਸਭਾ ਦੇ ਇੰਚਾਰਜ ਤੇ ਸਾਡੇ ਜ਼ਿਲ੍ਹੇ ਦੇ ਸੈਕਟਰੀ ਸਾਹਿਬਾਨ, ਹੋਰ ਸਾਡੇ ਬਲਾਕ ਪ੍ਰਧਾਨ, ਸਾਡੇ ਚੇਅਰਮੈਨ ਸਾਹਿਬ ਤੇ ਸਾਡੇ ਹਲਕੇ ਦੇ ਜਾਂ ਜ਼ਿਲ੍ਹੇ Jalandhar ਦੇ ਜਿੰਨੇ ਵੀ ਸਾਥੀ ਸਾਰੇ ਆਏ ਆ, ਸਾਰਿਆਂ ਦਾ ਪਹਿਲਾਂ ਮੈਂ ਇੱਥੇ ਧੰਨਵਾਦ ਕਰਦਾ ਕਿ ਮੈਨੂੰ ਅੱਜ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਮੈਨੂੰ ਸਾਡੀ ਪਾਰਟੀ ਨੇ ਇੱਕ ਕਿਹੜੀ ਮਿਸਾਲ, ਇੱਕ ਇਤਿਹਾਸ ਕਿਹੜਾ ਰਚਿਆ ਆ ਕਿ ਆਮ ਘਰ ਦੇ ਵਿੱਚੋਂ ਇਸ ਮਾਰਕੀਟ ਕਮੇਟੀ Jalandhar ਦੀ ਜਿਹੜੀ ਜ਼ਿੰਮੇਵਾਰੀ ਬਖਸ਼ੀ ਆ। ਇਹ ਇੱਕ ਜਿਹੜੀ ਸਾਡੀ ਪਾਰਟੀ ਨੇ ਇੱਕ ਜਿਹੜਾ ਇਤਿਹਾਸਿਕ ਅਕਸ਼ਰਾਂ ਦੇ ਵਿੱਚ ਇਹ ਜਿਹੜਾ ਲਿਖਿਆ ਜਾਊਗਾ, ਇਤਿਹਾਸ ਜਿਹੜਾ ਲਿਖਿਆ ਜਾਊਗਾ ਕਿ ਬਾਕੀ ਪਾਰਟੀਆਂ ਕਿਹੜੀਆਂ ਨੇ 70 ਸਾਲ ਜਿਨ੍ਹਾਂ ਨੇ ਰਾਜ ਕੀਤਾ, ਉਹ ਤੁਹਾਨੂੰ ਪਤਾ ਹੀ ਹੈ, ਉਹਨਾਂ ਦੇ ਚੇਅਰਮੈਨ ਵੀ ਕਿੱਦਾਂ ਬਣਦੇ ਰਹੇ ਆ। ਪਰ ਇਸ ਪਾਰਟੀ ਨੇ ਇੱਕ ਇਮਾਨਦਾਰੀ ਦੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਜਿਹੜੀ ਸੋਚ ਸੀਗੀ ਕਿ ਅਸੀਂ ਆਮ ਘਰਾਂ ਦੇ ਬੱਚਿਆਂ ਨੂੰ, ਜਿਨ੍ਹਾਂ ਨੇ ਮਿਹਨਤ ਕੀਤੀ ਪਾਰਟੀ ਦੀ, ਉਹਨੂੰ ਅੱਗੇ ਲੈ ਕੇ ਆਵਾਂਗੇ। ਤੇ ਅੱਜ ਮੈਂ ਇਸ ਕੁਰਸੀ ਤੇ ਬੈਠੇ ਇੱਕ ਸਾਬਤ ਵੀ ਹੋ ਗਿਆ ਕਿ ਇੱਕ ਆਮ ਘਰਾਂ ਦੇ ਬੱਚਿਆਂ ਨੂੰ ਕਿਹੜਾ ਅੱਗੇ ਲੈ ਕੇ ਆਇਆ ਜੀ। ਧੰਨਵਾਦ।
ਠੀਕ ਹੈ, thank you. ਦੇਸ਼ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀ ਖੂਬਸੂਰਤੀ ਔਰ ਜਿਨ੍ਹਾਂ ਨੇ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਐਸਟੈਬਲਿਸ਼ ਕੀਤਾ ਔਰ ਆਮ ਆਦਮੀ ਪਾਰਟੀ ਦੀ ਖੂਬਸੂਰਤੀ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਖੂਬਸੂਰਤੀ। ਉਹਨਾਂ ਨੇ ਪੰਜਾਬ ਦੇ ਅੰਦਰ ਜਦੋਂ ਸਰਕਾਰ ਬਣੀ ਤਾਂ ਉਹਨਾਂ ਨੇ ਇੱਕ ਤਹੱਈਆ ਕੀਤਾ ਸੀ, ਜੇ ਕੋਈ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਸੀਗੇ, ਚਾਹੇ ਉਹ ਵਿਚਾਰੇ ਗਰੀਬ ਘਰਾਂ ਤੋਂ ਸੀ, ਚਾਹੇ ਸਧਾਰਨ ਘਰਾਂ ਤੋਂ ਸੀ, ਉਹਨਾਂ ਨੇ ਹਰ ਵਿਅਕਤੀ ਨੂੰ ਮੌਕਾ ਦਿੱਤਾ, ਜਿਸ ਦੇ ਅੰਦਰ ਸਾਡੇ ਗੁਰਪਾਲ ਸਿੰਘ ਮੰਗੇਕੀ ਜਿਹੜੇ ਚੇਅਰਮੈਨ ਮਾਰਕੀਟ ਕਮੇਟੀ Jalandhar ਦੇ ਬਣੇ ਆ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦੇਣ ਹੈ। ਉਹਨਾਂ ਦੀ ਇਸ ਗੱਲ ਦੇ ਵਿੱਚ ਬਹੁਤ ਵੱਡੀ ਜਿਹੜੀ ਉਹ ਇੱਕ ਵਿਜ਼ਨ ਹੈ ਕਿ ਹਰ ਵਿਅਕਤੀ ਨੂੰ ਮੌਕਾ ਦੇਣਾ। ਔਰ ਸਰਦਾਰ ਗੁਰਪਾਲ ਸਿੰਘ ਮੰਗੇਕੀ, ਜਿਨ੍ਹਾਂ ਨੇ 14 ਤੋਂ ਇਸ ਪਾਰਟੀ ਦਾ ਝੰਡਾ ਫੜਿਆ ਸੀ ਔਰ ਪਿੰਡਾਂ ਵਿੱਚ ਜਾ ਕੇ ਵੱਖ-ਵੱਖ ਜਗ੍ਹਾ ਦੇ ਲੋਕਾਂ ਨੂੰ ਲਾਮਬੰਦ ਕੀਤਾ ਸੀ, ਔਰ ਅੱਜ ਉਹਨਾਂ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡਾ ਮਾਣ ਦਿੱਤਾ। ਔਰ ਮੈਂ ਆਪਣੇ ਵੱਲੋਂ ਜਿਹੜਾ ਔਰ ਆਪਣੇ ਹਲਕਾ ਕਰਤਾਰਪੁਰ ਵਾਸੀਆਂ ਵੱਲੋਂ, ਜਿਹੜਾ ਕਰਤਾਰਪੁਰ ਦੇ ਵੋਟਰਸ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਇੱਕ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਦੇਸ਼ ਦੇ ਅੰਦਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ, ਜੋ ਜਨਤਾ ਦੀ ਆਵਾਜ਼ ਹੈ, ਕਿਉਂਕਿ ਲੋਕ ਰਾਜ ਦੇ ਵਿੱਚ ਹਮੇਸ਼ਾ ਜਨਤਾ ਵੱਡੀ ਹੁੰਦੀ ਆ, ਔਰ ਉਹਨਾਂ ਦੀ ਚੜ੍ਹਦੀ ਕਲਾ ਰਵੇ ਔਰ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਚੜ੍ਹਦੀ ਕਲਾ ਰਵੇ, ਜੋ ਲੋਕਾਂ ਵਾਸਤੇ ਅੱਛੇ ਕੰਮ ਕਰ ਰਹੇ ਆ, ਔਰ ਹਮੇਸ਼ਾ ਹੀ ਸਧਾਰਨ ਔਰ ਗਰੀਬ ਔਰ ਆਮ ਵੋਟਰਸ, ਆਮ ਵਰਕਰਾਂ ਨੂੰ ਮੌਕਾ ਮਿਲਦਾ ਰਹੇਗਾ ਔਰ ਉਹਨਾਂ ਦੀ ਖੂਬਸੂਰਤੀ ਕਰਕੇ। ਸੋ ਬਹੁਤ ਸਾਰਾ ਸਾਰੀ ਸੰਗਤ ਦਾ ਵੀ ਧੰਨਵਾਦ ਜਿਹੜੇ ਆਏ ਆ। ਸਾਡੇ ਭੈਣ ਜੀ ਰਾਜਵਿੰਦਰ ਚੇਅਰਮੈਨ ਜਿਹੜੇ ਇੰਪਰੂਵਮੈਂਟ ਟਰਸਟ ਦੇ, ਇਹਨਾਂ ਨੂੰ ਵੀ ਬੜੀ ਵੱਡੀ ਜਿਹੜਾ ਪਾਰਟੀ ਨੇ ਮਾਣ ਦਿੱਤਾ ਹੈ, ਉਹ ਵੀ ਪਰਸੋਂ ਨੂੰ ਜਿਹੜਾ ਉਹਨਾਂ ਦੀ ਤਾਜਪੋਸ਼ੀ ਹੋਵੇਗੀ ਔਰ ਉਹਨਾਂ ਤੇ ਵੀ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੈ। ਹਲਕਾ ਇੰਚਾਰਜ ਕੈਂਟ ਵੀ ਆ, ਸਾਡੇ ਜਿਹੜੇ ਦਿਹਾਤੀ ਦੇ ਪ੍ਰਧਾਨ ਆ ਕਲੇਰ ਸਾਹਿਬ, ਉਹ ਵੀ ਆਏ ਆ ਔਰ ਅਸ਼ਵਨੀ ਜੀ ਵੀ ਜੋ ਸਾਡੇ ਲੋਕ ਸਭਾ ਦੇ ਇੰਚਾਰਜ, ਉਹ ਵੀ ਆਏ ਆ ਔਰ ਜਿਹੜੇ ਸਾਡੇ ਸਿਟੀ ਦੇ ਪ੍ਰਧਾਨ ਹੈ ਅੰਮ੍ਰਿਤਪਾਲ ਜੀ ਆਏ ਆ। ਇਸ ਤਰ੍ਹਾਂ ਸਾਡੇ ਜਿਹੜੇ ਸੰਗਠਨ ਦੇ ਵੱਖ-ਵੱਖ ਜਿਹੜੇ ਲੀਡਰ ਸਾਹਿਬਾਨ ਆਏ, ਸਾਰਿਆਂ ਦਾ, ਗਿੰਦਾ ਜੀ ਆਏ ਸਾਡੇ ਯੂਥ ਤੋਂ ਔਰ ਬਹੁਤ ਸਾਰੇ ਸਾਥੀ ਜਿਹੜੇ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਹਲਕੇ ਦੇ ਕੋਆਰਡੀਨੇਟਰ ਮੰਗਲ ਜੀ ਆਏ, ਇਹ ਵੀ ਆਏ ਆ ਔਰ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਔਰ ਪ੍ਰਮਾਤਮਾ ਅੱਗੇ ਦੁਬਾਰਾ ਅਰਦਾਸ ਕਰਦਾ ਕਿ ਬੱਚੇ ਦੀ ਲੰਮੀ ਉਮਰ ਹੋਵੇ, ਤਰੱਕੀ ਹੋਵੇ। ਔਰ ਮੈਂ ਇਹਨਾਂ ਨੂੰ ਇਹੀ ਬੇਨਤੀ ਕਰਦਾ, ਮਿਹਨਤ ਔਰ ਲਗਨ ਦੇ ਨਾਲ ਕੰਮ ਕਰਨਾ, ਲੋਕਾਂ ਦੀ ਸੇਵਾ ਕਰਨੀ ਹੈ ਤਾਂ ਕਿ ਆਪਾਂ ਚੜ੍ਹਦੀ ਕਲਾ ਵਿੱਚ ਜਾਈਏ। ਔਰ ਦੁਬਾਰਾ ਫੇਰ ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਡਾਕਟਰ ਸੰਦੀਪ ਪਾਠਕ ਜੀ ਦਾ ਔਰ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you ਜੀ।
ਹਾਂਜੀ ਪਾਲੇ ਭਾਈ, ਤੁਹਾਡਾ ਚੇਅਰਮੈਨ ਬਣਾਇਆ ਗਿਆ, ਤੁਹਾਡਾ ਕੀ ਕਹਿਣਾ? ਤੁਸੀਂ ਮੈਂਬਰ ਹੋ।
ਪਹਿਲਾਂ ਨਾਮ ਦੱਸ ਦਿਓ।
ਪਹਿਲਾਂ ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਜੀ ਵੀਰ ਚੰਦ ਸਰੀਲਾ, ਜ਼ਿਲ੍ਹਾ ਸਕੱਤਰ ਐਸਸੀ ਬੈਂਕ। ਤੇ ਸਾਡੇ ਪਾਲਾ ਜੀ, ਗੁਰਪਾਲ ਸਿੰਘ ਪਾਲਾ ਮੰਗੇਕੀ ਨੂੰ ਚੇਅਰਮੈਨ ਬਣਾਇਆ ਆ। ਹਲਕਾ ਕਰਤਾਰਪੁਰ ਤੱਕ ਹੀ ਪੂਰਾ ਜ਼ਿਲ੍ਹਾ ਖੁਸ਼ ਆ। ਅਸੀਂ ਇਸ ਮੌਕੇ ਤੇ ਸਾਡੇ ਸਤਿਕਾਰਯੋਗ ਕਨਵੀਨਰ ਸਾਹਿਬ, ਸਾਬਕਾ ਮੁੱਖ ਮੰਤਰੀ ਦਿੱਲੀ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਪੰਜਾਬ ਦੇ ਪੂਰੀ ਗੁਰਪਾਲ ਸਿੰਘ ਪਾਲਾ ਜੀ ਨੂੰ ਚੇਅਰਮੈਨ ਬਣਾਇਆ। ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਖਾਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਕਾਰ ਸਿੰਘ ਜੀ ਐਮਐਲਏ ਸਾਹਿਬ ਹੈ, ਸਾਬਕਾ ਕੈਬਨਿਟ ਮੰਤਰੀ ਸਾਹਿਬਾਨ, ਜਿਨ੍ਹਾਂ ਦੇ ਸਹਿਯੋਗ ਸਦਕਾ ਸਰਦਾਰ ਪਾਲਾ ਜੀ ਆਪਣੇ ਚੇਅਰਮੈਨ ਸਾਹਿਬ ਬਣੇ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ। ਸਾਡੇ ਸਤਿਕਾਰਯੋਗ ਭੈਣ ਜੀ ਹਰਪ੍ਰੀਤ ਕੌਰ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤਨ ਮਨ ਧਨ ਲਾ ਕੇ ਔਰ ਸਾਡੇ ਮੰਤਰੀ ਸਾਹਿਬ ਜੀ ਨੇ ਉਹਨਾਂ ਨੂੰ ਚੇਅਰਮੈਨ ਸਾਹਿਬ ਬਣਾਇਆ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਸਾਡੇ ਕਰਤਾਰਪੁਰ ਤੋਂ ਵੀ ਸਾਡੇ ਪ੍ਰਧਾਨ ਸਾਹਿਬ ਆਏ ਆ, ਕੌਂਸਲਰ ਸਾਹਿਬਾਨ ਆਏ ਆ ਔਰ ਪਾਰਟੀ ਦੇ ਜਿੰਨੇ ਵੀ ਸਤਿਕਾਰਯੋਗ ਸਾਥੀ ਸਾਡੇ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।